ਪਾਲ ਸਿੰਘ ਹੈ ਜੀ ਮੇਰਾ ਨਾਮ, ਮੇਰੇ ਬੇਟੇ ਦਾ ਨਾਮ ਸੁਖਚੈਨ ਸਿੰਘ।
ਕੀ ਗੱਲ ਹੋਈ ਉਹਨਾਂ ਨੂੰ ਡੈਥ ਹੋਈ ਨਾ?
ਛੱਬੀ ਦਸੰਬਰ ਦੋ ਹਜ਼ਾਰ ਬਾਈ ਨੂੰ ਇੱਥੋਂ ਗਏ ਕੈਨੇਡਾ ਸਟੱਡੀ ਬੇਸ ਤੇ। ਉੱਥੇ ਜਾ ਕੇ ਬਰੈਂਪਟਨ ਏਰੀਏ ਦੇ ਵਿੱਚ ਉਹਨਾਂ ਦਾ ਕਾਲਜ ਸੀ, ਉੱਥੇ ਉਹ ਰਹੇ। ਪਿਛਲੇ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਸ਼ਾਮ ਨੂੰ, ਰਾਤ ਨੂੰ ਤਕਰੀਬਨ ਢਾਈ ਤਿੰਨ ਵਜੇ ਉਹ ਆਪਣਾ ਕੰਮ ਤੋਂ ਆ ਕੇ ਰੈਸਟ ਕੀਤੀ ਉਹਨਾਂ। ਸੁਬਾਹ ਜਦੋਂ ਉਹਨਾਂ ਦੇ ਦੋਸਤਾਂ ਨੇ ਉਠਾਇਆ, ਉਹਦਾ ਬੇਹੋਸ਼ ਸੀ। ਉੱਥੋਂ ਹਸਪੀਟਲ ਲੈ ਗਏ ਆ। ਹਸਪੀਟਲ ਚੌਵੀ ਘੰਟੇ ਉਹਨਾਂ ਨੇ ਟਾਈਮ ਲੈ ਲਿਆ, ਐਸਟੀਮੇਟ ਦਿੱਤਾ ਵੀ ਸਾਨੂੰ ਚੌਵੀ ਘੰਟਿਆਂ ਦੇ ਵਿੱਚ ਅਸੀਂ ਤੁਹਾਨੂੰ ਇਹਦੇ ਟੈਸਟ ਕਰਕੇ ਦੱਸਾਂਗੇ ਕਿ ਕੀ ਕਾਰਨ ਆ। ਕੋਈ ਉਹਦਾ ਹਾਰਟ, ਕੋਈ ਉਹਦਾ ਬਲੱਡ, ਕੋਈ ਉਹਦਾ ਕੁਛ ਨਹੀਂ ਚੱਲਿਆ, ਬਿਲਕੁਲ ਚੌਵੀ ਘੰਟੇ ਬੰਦ ਰਿਹਾ ਇੱਦਾਂ ਹੀ। ਚੌਵੀ ਘੰਟੇ ਬਾਅਦ ਉਹਨਾਂ ਨੇ ਸਾਨੂੰ ਡਿਕਲੇਅਰ ਰਿਪੋਰਟ ਦੇ ਦਿੱਤੀ ਵੀ ਨਹੀਂ, ਬੇਟਾ ਖਤਮ ਹੋ ਗਿਆ, ਇਹਦਾ ਕੋਈ ਹੱਲ ਨਹੀਂ ਸਾਡੇ ਕੋਲੇ, ਇਹਨੂੰ ਤੁਸੀਂ ਹੁਣ ਕਿੱਥੇ ਰੱਖਣਾ, ਕੀ ਕਰਨਾ। ਅਸੀਂ ਰਿਕੁਐਸਟ ਕੀਤੀ ਵੀ ਅਸੀਂ ਇਹਨੂੰ ਪੰਜਾਬ ਲਿਆਉਣਾ ਚਾਹੁੰਦੇ ਹਾਂ, ਜਿਹੜੇ ਇਹਦੇ ਆਖਰੀ ਸਾਹ, ਜਿਹੜੇ ਇਹਦੇ ਆਖਰੀ ਸੰਸਕਾਰ ਕਰਨਾ, ਜੋ ਇਹਦੇ ਰੀਤੀ ਰਿਵਾਜ ਆ, ਉਹ ਇੱਥੇ ਅਸੀਂ ਆਪਣੇ ਪਰਿਵਾਰ ਨੂੰ ਲੈ ਕੇ ਨਾਲ ਕਰ ਸਕੀਏ। ਇਹੋ ਹੀ ਗੌਰਮੈਂਟ ਅੱਗੇ ਵੀ, ਪੰਜਾਬ ਗੌਰਮੈਂਟ, ਇੰਡੀਆ ਗੌਰਮੈਂਟ ਅੱਗੇ ਬੇਨਤੀ ਆ ਕਿ ਮੇਰੇ ਬੇਟੇ ਨੂੰ ਛੇਤੀ ਤੋਂ ਛੇਤੀ ਵਾਪਸ ਇੱਥੇ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਜੋ ਅਸੀਂ ਉਹਦਾ ਅੰਤਿਮ ਸੰਸਕਾਰ, ਉਹਦੀ ਕਿਰਿਆ ਕਰ ਸਕੀਏ, ਤਾਂ ਜੋ ਸਾਡਾ ਜਿਹੜਾ ਪਰਿਵਾਰ ਰੁਲ ਰਿਹਾ ਰੋ ਰੋ ਕੇ, ਥੋੜ੍ਹਾ ਬਹੁਤਾ ਅਸੀਂ ਆਪਣੇ ਹੱਥੀਂ ਉਹਦਾ ਸੰਸਕਾਰ ਕਰਾਂਗੇ ਤੇ ਆਪਣੇ ਮਨ ਨੂੰ ਥੋੜ੍ਹਾ ਸਾਨੂੰ ਤਸੱਲੀ ਹੋ ਜਾਏਗੀ ਵੀ ਸਾਡੇ ਬੇਟੇ ਨੂੰ ਅਸੀਂ ਆਪ ਸੰਸਕਾਰ ਕਰ ਲਿਆ ਹੈ।
ਬੱਚਾ ਜੀ ਦੀ ਕੀ ਗੱਲ ਹੋਈ?
ਮੇਰਾ ਭਤੀਜਾ ਹੀ ਆ ਵੀਰ ਜੀ। ਉਹਨੂੰ ਵੀਰ ਜੀ ਅਟੈਕ ਹੀ ਆਂਦੇ ਹੋਇਆ ਵਾ, ਜਿਸ ਤਰ੍ਹਾਂ ਉਹਨਾਂ ਡਾਕਟਰਾਂ ਨੇ ਦੱਸਿਆ।
ਕਿਹੜੀ ਜਗ੍ਹਾ ਗਏ ਸੀ?
ਇਹ ਜੀ ਬਰੈਂਪਟਨ ਗਿਆ ਸੀ।
ਕੈਨੇਡਾ?
ਹਾਂਜੀ।
ਕਿੰਨਾ ਚਿਰ ਪਹਿਲਾਂ ਗਿਆ ਸੀਗਾ?
ਇਹ ਛੱਬੀ ਦਸੰਬਰ ਨੂੰ ਗਿਆ ਵੀਰ ਜੀ, ਤੇ ਜਨਵਰੀ ਦੀਆਂ ਕਲਾਸਾਂ ਸ਼ੁਰੂ ਸੀ, ਤੇ ਬਾਬੇ ਬੁੱਢੇ ਵਾਲੇ ਦੇ ਮੇਲੇ ਦਿਨ ਅੱਠ ਤਰੀਕ ਨੂੰ ਸਾਨੂੰ ਮੈਸੇਜ ਆ ਜਾਂਦਾ ਕਿ ਪੂਰਾ ਹੋ ਗਿਆ।
ਦੱਸਦੇ ਕਿ ਪਰਿਵਾਰ ਨਾਲ ਕੁਝ ਸਮਾਂ ਪਹਿਲਾਂ ਗੱਲ ਵੀ ਹੋਈ।
ਗੱਲ ਹੋਈ ਸੀ। ਜਿੱਦਣ ਇਹ ਪੂਰਾ ਹੁੰਦਾ ਉੱਦਣ ਉਹ ਮੈਸੇਜ ਕਰਦਾ ਵਾ ਵੀ ਮੈਂ ਥੱਕਿਆ ਵਾਂ, ਮੈਂ ਸੌਣ ਲੱਗਾ ਵਾਂ ਤੇ ਮੈਨੂੰ ਡਿਸਟਰਬ ਨਾ ਕਰਿਓ। ਤੇ ਉਸ ਕਰਕੇ ਉਹਨੂੰ ਫੋਨ ਨਹੀਂ ਕੀਤਾ ਵੀ ਚੱਲ ਉਹਦੇ ਨਾਲ ਦੇ ਜਦੋਂ ਆਏ ਆ ਤੇ ਬਾਹਰ ਉਹਨਾਂ ਵੇਖਿਆ ਵਾ ਤੇ ਉਹ ਬੇਸੁੱਧ ਪਿਆ ਸੀ। ਉਹਨਾਂ ਪੀ ਐਸ ਆਰ ਤੇ ਐਂਬੂਲੈਂਸ ਨੂੰ ਕੀਤਾ ਵਾ ਫੋਨ ਤੇ ਉਹਨੂੰ ਹਸਪੀਟਲ ਲੈ ਗਏ ਆ। ਤੇ ਉਸ ਤੋਂ ਬਾਅਦ ਸਾਨੂੰ ਫਿਰ ਉੱਥੋਂ ਹੀ ਪਤਾ ਲੱਗਾ ਕਿ ਉਹ ਵੈਂਟੀਲੇਟਰ 'ਤੇ ਆ। ਤੇ ਅਸੀਂ ਇਹੋ ਮੰਗ ਕਰਦੇ ਸਰਕਾਰ ਤੋਂ ਵੀ ਮੇਰਾ ਵੀਰ ਪੰਦਰਾਂ ਪੰਜਾਬ 'ਚ ਨੌਕਰੀ ਕਰਦਾ ਵਾ, ਡਿਫੈਂਸ ਵੀ ਜਿੰਨੀ ਹੋ ਸਕੇ ਮਦਦ ਕਰੇ ਤੇ ਭਾਰਤ ਸਰਕਾਰ, ਪੰਜਾਬ ਸਰਕਾਰ, ਸਾਰਿਆਂ ਨੂੰ ਮੇਰੇ ਨੂੰ ਵੀਰਾਂ ਨੂੰ ਇਹੋ ਬੇਨਤੀ ਆ ਕਿ ਕਿਰਪਾ ਕਰਕੇ ਉਹਦੀ ਬਾਡੀ ਛੇਤੀ ਤੋਂ ਛੇਤੀ ਦਿੱਤੀ ਜਾਣ।
ਕੀ ਮੰਗ ਕਰਦੇ?
ਹਾਲਾਤ ਤੁਹਾਡੇ ਸਾਹਮਣੇ ਹੀ ਆ ਸਾਡੇ ਘਰ ਦੇ, ਸਾਰਾ ਹੀ ਕੰਮ ਉਜੜਿਆ ਪਿਆ। ਕਿਰਪਾ ਕਰਕੇ ਸਾਡੇ ਬੱਚੇ ਦੀ।
ਕਿੰਨੇ ਕਿੰਨੇ ਭੈਣ ਭਰਾ ਜੀ?
ਇਹ ਦੋ ਭੈਣ ਭਰਾ ਸੀ, ਇਕੱਲਾ ਬੱਚਾ ਸੀ ਤੇ ਗੁੜੀਆ ਪਿੱਛੇ ਰਹਿ ਗਈ ਹੈ। ਤੇ ਅਸੀਂ ਕਿਹਨੂੰ ਸਾਂਭੀਏ ਤੇ ਕਿਹਨੂੰ ਨਾ ਸਾਂਭੀਏ, ਸਾਨੂੰ ਸਮਝ ਨਹੀਂ ਆਉਂਦਿਆ। ਤੇ ਮੇਰੇ ਵੀਰ ਕਿਰਪਾ ਕਰਕੇ ਮੇਰੀ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਡਿਫੈਂਸ ਮਿਨਿਸਟਰੀ ਨੂੰ ਇਹ ਰਿਕੁਐਸਟ ਆ ਵੀ ਸਾਡੇ ਹਾਲਾਤ ਵੇਖਦੇ ਹੋਏ ਸਾਡੇ ਬੱਚੇ ਦੀ ਲਾਸ਼ ਛੇਤੀ ਛੇਤੀ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਜੋ ਖੁਦ ਹੱਥਾਂ ਨਾਲ ਕਿਰਿਆ ਕਰਮ ਕਰ ਲਾਂਗੇ ਤਾਂ ਸਾਨੂੰ ਥੋੜ੍ਹਾ ਜਿਹਾ ਇਸ ਚੀਜ਼ ਤੋਂ ਛੁਟਕਾਰਾ ਮਿਲੂ। ਕਿਰਪਾ ਕਰਕੇ ਸਾਡੇ ਬੱਚੇ ਦੀ ਸਾਡੀ ਬਾਡੀ ਸਾਨੂੰ ਭੇਜੇ ਛੇਤੀ ਤੋਂ ਛੇਤੀ।